ਆ ਲਓ ਜੀ ਝੋਟਾ, ਜਿਹੜੇ ਬੰਦੇ ਨੇ ਵਰਤਿਆ ਨਾ ਉਸੇ ਨੂੰ ਇਹਦੇ ਬਾਰੇ ਪਤਾ।
4455।
4455, 9 ਮਾਡਲ ਆ, 2,98,000 ਰੇਟ ਆ। ਕਿੰਨੇ ਦਾ ਵੀਰੇ?
ਇਹ ਆਪਾਂ 2,70,000 ਦਾ ਦੇ ਦਾਂਗੇ।
60,000 ਦਾ ਹੈ, 60,000 ਦਾ ਕਹਿ ਦੇ ਜਵਾਂ ਤੇ ਯਾਰ। ਟਾਇਰ ਲਾ ਲਈ, ਲਾ ਲਈ ਯਾਰ, ਲੈ ਦੀ ਯਾਰ ਬਾਈ, ਲੈ ਜਾ।
ਲੰਡਾ ਕਰਕੇ ਭੇਜ ਦੀ ਯਾਰ।
ਲੈ ਜਾ 260 ਦਾ ਬਾਈ। 2014 ਮਾਡਲ ਮਨਦੀਪ, 14 ਦੇ ਟਾਇਰਾਂ ਚ, ਲੋਨ ਫਾਈਨੈਂਸ ਫੁੱਲ ਹੋ ਜੂਗਾ ਤੇ ਪੁਰਾਣਾ ਕਟਿਆ ਜਾਣਾ।
ਠੀਕ ਆ।
ਟਰੈਕਟਰ ਦੇ ਦਾਂਗੇ 3 ਲੱਖ ਤੇ 75,000 ਦਾ, 35,000 ਉੱਡ ਗਿਆ।
35,000 ਰੁਪਇਆ ਬਾਈ ਉੱਡ ਗਿਆ।
16 ਮਾਡਲ ਆ, 3 ਸਪੀਡ ਹੋਇਆ ਹੋਇਆ, 4,25,000 ਰੇਟ, ਟਰੈਕਟਰ 3 ਲੱਖ ਤੇ 90,000 ਦਾ ਮਿਲੂਗਾ ਜੀ।
390 ਦਾ।
ਲੋਨ ਫਾਈਨੈਂਸ ਹੋ ਜਾਊਗਾ, ਪੁਰਾਣਾ ਕੱਟਿਆ ਜਾਊਗਾ। 744 ਐਫਈ 2018 ਮਾਡਲ ਆ ਜੀ, 495 ਡਿਮਾਂਡ ਆ, ਟਰੈਕਟਰ ਦੇ ਦਾਂਗੇ ਜੀ 4 ਲੱਖ ਤੇ 60,000 ਦਾ।
ਜੀ।
ਕਿਤੇ ਮਾਨ ਸਨਮਾਨ ਇਹ ਚੋਂ ਹੋਰ ਹੋ ਜਾਊਗਾ।
ਹੋਰ ਹੋ ਜਾਊਗਾ।
60।
ਸੋਨਾਲੀਕਾ 60 ਜੀ, ਕਿਹੜਾ ਮਾਡਲ ਹੈ ਜੀ?
21 ਮਾਡਲ ਆ ਜੀ। ਯਾਰ ਬਾਈ ਯਾਰ, ਨਟ ਨੂੰ ਚਾਬੀ ਵੀ ਨਹੀਂ ਲੱਗੀ, ਗੱਲ ਕੀ ਕਰਦਾ ਤੂੰ?
ਹਾਂ।
6 ਲੱਖ 15,000 ਡਿਮਾਂਡ ਆ, ਕਿੰਨੇ ਦਾ?
6.15 ਡਿਮਾਂਡ ਆ।
ਕਿੰਨੇ ਦਾ ਦੇ ਦਾਂਗੇ ਜੀ? 6 ਲੱਖ ਤੇ 70,000 ਦਾ।
6 570 ਦਾ।
ਆ 570 ਦਾ। ਸੌਰੀ, ਮਾਫ ਕਰਨਾ। 17 ਮਾਡਲ ਆ।
ਹਾਂਜੀ।
750, 480 ਡਿਮਾਂਡ, ਕਿੰਨੇ ਦਾ ਬਾਬੇ?
ਇਹ ਆਪਾਂ ਦੇ ਦਾਂਗੇ ਕਹਿੰਦਾ।
ਦੱਸੋ ਜੀ, ਦੱਸੋ।
4 ਲੱਖ ਤੇ 40,000 ਦਾ ਟਰੈਕਟਰ ਲੈ, 25 ਮਾਡਲ ਵਰਗਾ ਟਰੈਕਟਰ ਆ।
ਜੀ।
ਹਾਰ ਪਾ ਕੇ ਲੈ ਜਿਓ।
ਜੀ।
ਕੋਈ ਵੀ ਨਵੇਂ ਪੈਸੇ ਦੀ ਕਮੀ ਹੋਈ, ਆਪਾਂ ਦੇਣਦਾਰ ਆ। 858 59 ਘੰਟੇ ਚੱਲਿਆ ਜੀ, ਰੁਪਈਏ ਦਾ ਰੁਪਈਆ ਟਰੈਕਟਰ ਆ। 6.5 ਲੱਖ ਡਿਮਾਂਡ ਆ, 22 ਮਾਡਲ ਆ, ਕਿੰਨੇ ਦਾ? 6 ਲੱਖ ਤੇ 10,000 ਦਾ ਟਰੈਕਟਰ ਲੈ ਜਿਓ।
40,000 ਰੁਪਇਆ ਉੱਡ ਗਿਆ।
ਉੱਡ ਗਿਆ। ਉਹ ਆ ਗਿਆ 50 50 ਡੀ, 17 ਮਾਡਲ ਆ। ਲਗਭਗ ਯਾਰ ਸਾਰੇ ਟਰੈਕਟਰਾਂ 'ਚ ਹੀ ਪੁਰਾਣੇ ਕੱਟੇ ਜਾਣਗੇ, ਸਭ ਤੇ ਲੋਨ ਹੋ ਜਾਊਗਾ।
ਠੀਕ।
ਤੇ 40,000 ਦਾ ਟਰੈਕਟਰ ਆਪਾਂ ਲੈ ਲਾਂਗੇ। ਲੈ ਜੀ, ਉਸ ਤੋਂ ਬਾਅਦ 60 ਵਾਲਾ ਆ ਗਿਆ ਸੋਨਾਲੀਕਾ ਜੀ, 15 ਮਾਡਲ ਆ ਜੀ।
ਜੀ।
4.25 ਲੱਖ ਰੇਟ, ਕਿੰਨੇ ਦਾ ਜਸੰਤ? 3 ਲੱਖ ਤੇ 95,000 ਦਾ ਦੇ ਦਈਏ। ਚੱਕੋ ਜੀ ਅਰਜਨ 19 ਮਾਡਲ 605 ਜੀ, 5 ਲੱਖ ਤੇ 5000 ਦਾ ਟਰੈਕਟਰ ਲੈ ਲਿਓ, ਹਾਂ ਜਾਂ ਨਹੀਂ ਹੈ ਇਹ। ਸੋਨਾਲੀਕਾ 60।
ਸੋਨਾਲੀਕਾ 60 ਜੀ, ਕਿਹੜਾ ਮਾਡਲ ਹੈ ਜੀ?
21 ਮਾਡਲ ਆ ਜੀ, HDM।
ਆ ਬਾਈ ਸੀਲਾਂ ਸੂਲਾਂ ਤੇ ਮਾਰਿਓ ਜੀ।
ਉਹ ਯਾਰ ਬਾਈ ਯਾਰ, ਨਟ ਨੂੰ ਚਾਬੀ ਵੀ ਨਹੀਂ ਲੱਗੀ, ਗੱਲ ਕੀ ਕਰਦਾ ਤੂੰ?
ਹਾਂ, ਟਾਇਰਾਂ ਟੂਰਾਂ ਦੇ ਆ ਮਾਰ ਕੇ ਮੂਰ ਕੇ ਬਾਈ ਦਿਖਾ ਦਿਓ, ਉਵੇਂ ਹੀ ਆ ਸਾਰਾ ਕੁਝ। ਹਾਂਜੀ ਸ਼ਰਮਾ ਜੀ।
ਚਾਰੇ ਟਾਇਰ ਬਿਲਕੁਲ ਤਾਜ਼ੇ ਆ ਵੀਰੇ।
ਹਾਂ।
ਕੰਪਨੀ ਦੇ ਟਾਇਰ ਆ ਜੀ ਚਾਰੇ ਅਪੋਲੋ ਦੇ।
ਠੀਕ ਆ।
6 ਲੱਖ 15,000 ਡਿਮਾਂਡ ਆ, ਕਿੰਨੇ ਦਾ?
6.15 ਡਿਮਾਂਡ ਆ।
ਕਿੰਨੇ ਦਾ?
ਹੈ ਟਰੈਕਟਰ ਦੇ ਦਾਂਗੇ ਜੀ 6 ਲੱਖ ਤੇ 70,000 ਦਾ।
6 570 ਦਾ।
ਆ 570 ਦਾ। ਔਰ ਆ ਗਿਆ ਜੀ ਸੋਨਾਲੀਕਾ 17 ਮਾਡਲ।
ਹਾਂਜੀ।
750।
ਜੀ।
ਪਿਛਲੇ ਰੇਡੀਅਲ ਟਾਇਰ ਆ ਜੀ, ਟਾਇਰ ਮੂੰਹ ਚਾਰੇ ਟਾਇਰ 90 95 ਪੈਸੇ ਆ ਜੀ। ਕੋਕਾ ਪੀਸ ਟਰੈਕਟਰ ਆ।
ਜੀ।
480 ਡਿਮਾਂਡ, ਕਿੰਨੇ ਦਾ ਬਾਬੇ?
ਇਹ ਆਪਾਂ ਦੇ ਦਾਂਗੇ ਕਹਿੰਦਾ
ਦੱਸੋ ਜੀ, ਦੱਸੋ।
4 ਲੱਖ ਤੇ 40,000 ਦਾ ਟਰੈਕਟਰ ਲੈ ਜਿਓ।
440 ਦਾ?
ਹਾਂਜੀ।
40,000 ਰੁਪਇਆ ਉਡਾਤਾ ਬਾਈ।
ਉਡਾਤਾ। ਉਦੋਂ ਬਾਅਦ ਆ ਗਿਆ ਜੀ CRD, 25 ਮਾਡਲ ਵਰਗਾ ਟਰੈਕਟਰ ਆ।
ਜੀ।
ਹਾਰ ਪਾ ਕੇ ਲੈ ਜਿਓ। ਜੇ ਕੋਈ ਵੀ ਨਵੇਂ ਪੈਸੇ ਦੀ ਕਮੀ ਹੋਈ, ਆਪਾਂ ਦੇਣਦਾਰ ਆ।
ਜੀ।
858 59 ਘੰਟੇ ਚੱਲਿਆ ਜੀ, ਨਾਲ ਦੇ ਟਾਇਰ 95% ਆ ਜੀ। ਰੁਪਈਏ ਦਾ ਰੁਪਈਆ ਟਰੈਕਟਰ ਆ, 6.5 ਲੱਖ ਡਿਮਾਂਡ ਆ, 22 ਮਾਡਲ ਆ, ਕਿੰਨੇ ਦਾ? 6 ਲੱਖ ਤੇ 10,000 ਦਾ ਟਰੈਕਟਰ ਲੈ ਜਿਓ।
40,000 ਰੁਪਇਆ ਉੱਡ ਗਿਆ।
ਉਸ ਤੋਂ ਬਾਅਦ ਆ ਗਿਆ 50 50 ਡੀ 17 ਮਾਡਲ।
ਠੀਕ ਹੈ ਜੀ।
ਟਾਇਰ ਚੰਗੇ ਆ ਬਾਈ, 90 ਪੈਸੇ ਟਾਇਰ ਆ, ਸਾਰਾ ਓਰੀਜਨਲ ਆ ਜੀ। 17 ਮਾਡਲ, 485 ਲਿਖੀ ਬੈਠਾ ਬਾਈ ਮੇਰਾ।
ਹਾਂ।
ਲਗਭਗ ਯਾਰ ਸਾਰੇ ਟਰੈਕਟਰਾਂ 'ਚ ਹੀ ਪੁਰਾਣੇ ਕੱਟੇ ਜਾਣਗੇ, ਸਭ ਤੇ ਲੋਨ ਹੋ ਜਾਊਗਾ।
ਠੀਕ ਆ।
11 ਮਾਡਲ ਤੋਂ ਉੱਤੇ।
ਠੀਕ ਹੈ ਜੀ।
485 ਲਿਖਿਆ ਵੀਰੇ, ਕਿੰਨੇ ਦਾ?
495 ਦਾ।
485 ਲਿਖਿਆ ਤੇ 495 ਦਾ ਦੇ ਦੇਗਾ।
ਤੁਸੀਂ ਤਾਂ 10,000 ਰੁਪਏ ਪਲੱਸ ਕਰਤਾ।
4 ਲੱਖ ਤੇ 40,000 ਦਾ ਟਰੈਕਟਰ ਆਪਾਂ ਲੈ ਲਾਂਗੇ।
ਠੀਕ ਹੈ।
ਦਿਮਾਗ ਇਹਦਾ ਕਿਤੇ ਹੋਰ ਫਿਰਦਾ ਸੀ।
ਹੋਰ ਫਿਰਦਾ।
ਲੈ ਜੀ, ਉਸ ਤੋਂ ਬਾਅਦ 60 ਵਾਲਾ ਆ ਗਿਆ ਸੋਨਾਲੀਕਾ ਜੀ, 15 ਮਾਡਲ ਆ ਜੀ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, 16 ਵਾਲੇ ਟਾਇਰਾਂ ਵਾਲਾ ਜੀ।
ਜੀ।
ਟਾਇਰ ਹੈਗੇ ਜੀ 75 ਤੋਂ 80% ਜੀ।
ਹੂੰ।
4.25 ਲੱਖ ਰੇਟ, ਕਿੰਨੇ ਦਾ ਜਸੰਤ?
ਇਹ ਆਪਾਂ ਟਰੈਕਟਰ ਦੇ ਦਾਂਗੇ 4,05,000 ਦਾ।
4 5 ਦਾ।
3 ਲੱਖ ਤੇ 95,000 ਦਾ ਦੇ ਦਈਏ। ਚੱਕੋ ਜੀ 395 ਦਾ।
395 ਦਾ।
ਚੱਕੋ ਜੀ ਅਰਜਨ 19 ਮਾਡਲ 605 ਜੀ, ਸੈਂਟਰ ਗੇਅਰ ਵਾਲਾ।
ਜੀ।
19 ਮਾਡਲ ਆ ਜੀ, ਲੋਨ ਫਾਈਨੈਂਸ ਫੁੱਲ ਵਾਂਗੂ ਹੀ ਹੋ ਜੂਗਾ। ਟਾਇਰ ਹੈਗਾ 90% ਵੀਰੇ, ਸਾਰਾ ਓਰੀਜਨਲ ਆ।
ਹਾਂ।
540 ਲਿਖੀ ਬੈਠਾ ਬੱਲਿਆ, ਕਿੰਨੇ ਦਾ?
ਇਹ 5,20,000 ਦਾ।
5 ਲੱਖ ਤੇ 5000 ਦਾ ਟਰੈਕਟਰ ਲੈ ਲਿਓ, ਹਾਂ ਜਾਂ ਨਹੀਂ ਹੈ ਇਹ।
ਠੀਕ ਹੈ ਜੀ।
ਲਓ ਜੀ, 65 65, 24 ਸਪੀਡ ਟਰੈਕਟਰ ਹੈ ਜੀ, ਨਾਲ ਦੇ ਟਾਇਰ ਹੈਗੇ ਆ ਜੀ 90%।
ਜੀ।
ਜਮਾਂ ਹੀ ਨਵਾਂ ਟਰੈਕਟਰ ਹੈ, ਰੁਪਈਏ ਦਾ ਰੁਪਈਆ ਟਰੈਕਟਰ ਹੈ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਬਾਈ।
ਹੋ ਜਾਊਗਾ।
ਆ ਓਰੀਜਨਲ ਬਾਈ ਟਰੈਕਟਰ ਦੇ ਨਾਲ ਹੀ ਆਉਂਦੇ ਜਿਹੜੇ।
ਵੇਟ।
ਹਾਂ, ਪਲੇਟਫਾਰਮ ਵਾਲਾ ਟਰੈਕਟਰ ਆ, 24 ਸਪੀਡ ਆ ਬਾਈ।
ਠੀਕ ਆ।
20 ਮਾਡਲ ਆ, 5 ਲੱਖ 10 ਹਜ਼ਾਰ ਡਿਮਾਂਡ, ਕਿੰਨੇ ਦਾ ਵੀਰੇ?
ਇਹ 4 ਲੱਖ ਆਪਾਂ 75,000 ਦਾ।
4 ਲੱਖ ਤੇ 70,000 ਦਾ ਲੈ ਜਿਓ।
ਠੀਕ ਹੈ ਜੀ।
ਬਾਕੀ ਮੌਕੇ ਤੇ ਹਲਕਾ ਫੁਲਕਾ ਮਾਨਤਾਨ ਕਰਵਾ ਲਾਂਗੇ।
ਹੋਰ ਮਾਨਤਾਨ ਹੋ ਜਾਊਗਾ।
ਉਸ ਤੋਂ ਬਾਅਦ ਆ ਗਿਆ 855 17 ਮਾਡਲ।
ਠੀਕ ਆ।
ਸਾਰਾ ਓਰੀਜਨਲ ਆ ਬੈਂਪਰ ਨੂੰ ਛੱਡ ਕੇ।
ਹੂੰ।
ਟਾਇਰ ਹੈਗਾ ਜੀ 85 90 ਪੈਸੇ।
ਜੀ।
ਤੇ 17 ਮਾਡਲ ਆ, ਰੇਟ ਹੈਗਾ 5 ਲੱਖ 30 ਹਜ਼ਾਰ, ਕਿੰਨੇ ਦਾ ਵੀਰੇ?
ਇਹ ਟਰੈਕਟਰ ਦੇ ਦਾਂਗੇ ਆਪਾਂ 5,05,000 ਦਾ।
ਟਰੈਕਟਰ ਲੈ ਜਾਓ ਜੀ, ਇੱਕੋ ਰੇਟ ਜੈਸ ਨੋ, 4,90,000 ਦਾ।
490 ਦਾ।
ਠੀਕ ਹੈ ਵੀਰੇ। ਆ ਲੈ ਬਾਈ, ਥੋੜੇ ਜਿਹੇ ਪੈਸਿਆਂ ਵਾਲਾ ਟਰੈਕਟਰ ਦੇਗੇ।
ਛੋਟੇ ਜ਼ਿਮੀਂਦਾਰਾਂ ਵਾਸਤੇ।
ਹਾਂ, ਦੋ ਇਹ 99 ਮਾਡਲ ਹੈ ਵੀਰੇ।
ਜੀ।
ਗੇਅਰ ਇੰਜਨ ਦਾ ਬਹੁਤ ਵਧੀਆ, ਸ਼ੋਅ ਤੇ ਹਲਕੀ ਫੁਲਕੀ ਟੱਚਿੰਗ ਹੈਗੀ ਆ। 1,85,000 ਡਿਮਾਂਡ ਆ, ਇਹ ਟਰੈਕਟਰ 1,60,000 ਦਾ।
1.60 ਦਾ?
ਹਾਂ।
ਠੀਕ ਆ।
ਉਸ ਤੋਂ ਬਾਅਦ ਆ ਗਿਆ ਜੀ 15 ਮਾਡਲ, 35 ਵਾਲਾ ਸੋਨਾਲੀਕਾ ਜੀ।
ਹਾਂਜੀ।
ਸਿੰਪਲ ਸਟੀਅਰਿੰਗ ਦੇ ਵਿੱਚ ਆ, ਟਾਇਰ ਹੈਗੇ ਜੀ 75 75 80 ਪੈਸੇ।
ਹਾਂ।
ਤੇ ਸਾਰਾ ਓਰੀਜਨਲ ਟਰੈਕਟਰ ਸੋਹਣਾ ਬਹੁਤ ਆ, 2,75,000 ਡਿਮਾਂਡ ਆ। ਕਿੰਨੇ ਦਾ ਵੀਰੇ?
ਇਹ 2,45,000 ਦਾ।
2,35,000 ਦਾ ਟਰੈਕਟਰ ਦੇ ਦਾਂਗੇ ਬਾਈ, ਲੋਨ ਫਾਈਨੈਂਸ ਤੇ ਹੋ ਜਾਊਗਾ, ਫੁੱਲ ਹੀ ਹੋ ਜੂ ਲੋਨ ਤੇ।
ਦੋ, ਠੀਕ ਆ। ਠੀਕ ਹੈ ਜੀ।
ਆਧਾਰ ਕਾਰਡ ਹੀ ਲਿਆਉਣਾ। ਲੈ ਬਾਈ ਮਿੱਤਰੋ, ਬਿਨਾ ਟਰਬੋ ਤੋਂ 55 HP, 90 ਪੈਸੇ ਟਾਇਰ ਆ ਵੀਰੇ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ, MRF ਦੇ ਟਾਇਰ ਆ, 3 ਸਪੀਡ ਦੇ ਵਿੱਚ ਆ, 10 ਮਾਡਲ ਆ, PB 13 Sangrur ਦਾ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ, 4,60,000 ਡਿਮਾਂਡ ਆ।
ਹਾਂ।
ਕਿੰਨੇ ਦਾ?
10 ਮਾਡਲ ਆ, ਇਹ ਆਪਾਂ 4.25 ਲੱਖ ਰੁਪਏ ਦਾ।
4,10,000 ਦਾ ਟਰੈਕਟਰ ਹਾਂ ਜਾਂ ਨਾ ਦੇ ਦਾਂਗੇ।
4.10 ਦਾ। 50,000 ਰੁਪਇਆ ਬਈ ਡਿਸਕਾਊਂਟ ਹੋ ਗਿਆ।
ਹਾਂ ਜਾਂ ਨਾ? ਹਾਂ। ਉਸ ਤੋਂ ਬਾਅਦ ਆ ਗਿਆ 35 ਵਾਲਾ ਸੋਨਾਲੀਕਾ। ਆ ਕਿਸੇ ਨੇ ਸਟੈਂਡਰਡ ਲੈਣਾ ਹੋਇਆ ਬਾਈ, 18 ਮਾਡਲ ਖੜਾ।
ਠੀਕ ਆ
ਠੀਕ ਹੈ ਗੱਲ, ਸਾਰਾ ਓਰੀਜਨਲ ਆ, ਫਸਟ ਪਾਰਟੀ ਆ, 2,80,000 ਡਿਮਾਂਡ ਆ। ਕਿੰਨੇ ਦਾ?
45 ਦਾ।
2,40,000 ਦਾ ਲੈ ਜਾਓ। ਕਿਹੜਾ ਪਿੰਡ ਆ ਵੀਰੇ?
ਜੋ ਮਾਲ।
ਜਗਮਾਲ ਵਾਲੀ ਪਿੰਡ ਆ। ਤੇ ਨੰਬਰ ਕਿੰਨਾ ਤੇਰਾ?
89015 61366।
ਹੌਲੀ ਯਾਰ।
8 9
99
8 9 0 15 61 300 66।
0 15 61 3 66। ਬਾਈ ਦਾ ਪਿੰਡ ਜਗਮਾਲ ਵਾਲੀ ਆ।
ਜੀ।
ਜੇ ਕਿਸੇ ਨੇ ਲੈਣਾ ਬਾਈ ਸਿੱਧਾ ਲੈ ਲਿਓ, ਕੋਈ ਨਾ ਲੋ ਆ ਤੁਹਾਨੂੰ ਕਮਿਸ਼ਨ ਦੇਣਾ ਤੇ ਨਾ ਲੈਣਾ।
ਨਾ ਲੈਣਾ।
ਠੀਕ ਹੈ ਗੱਲ, ਵੇਚਣਾ ਹੀ ਆ ਬਾਈ ਨੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਕਾ ਰੇਟ ਫੋਨ ਤੇ ਵੀ ਕਰ ਸਕਦੇ ਹੋ ਕਿ ਕੋਲੇ ਜਾ ਕੇ ਵੀ ਤੁਸੀਂ ਕਰ ਸਕਦੇ ਹੋ।
ਜੀ।
ਉਹ ਤੋਂ ਬਾਅਦ 13 ਮਾਡਲ ਬਾਈ, ਸੋਨਾਲੀਕਾ ਕੋਕਾ ਪੀਸ ਆ, ਟਾਇਰ ਬਿਲਕੁਲ ਤਾਜ਼ੇ ਆ ਬਾਈ, ਸਿੰਪਲ ਸਟੀਅਰਿੰਗ ਆ, ਰੁਪਈਏ ਦਾ ਰੁਪਈਆ ਟਰੈਕਟਰ ਆ, 2,95,000 ਡਿਮਾਂਡ ਆ।
ਠੀਕ ਆ। 35। ਹਾਂ।
ਕਿੰਨੇ ਦਾ ਵੀਰੇ?
ਹਾਂ, 13 ਮਾਡਲ ਹੈਗਾ ਤੇ 2,75,000 ਦਾ ਦੇ ਦਾਂਗੇ ਟਰੈਕਟਰ।
ਹਾਂ, 2,65,000, 70,000 ਦਾ ਲੈ ਜਾਓ।
ਠੀਕ ਆ।
ਉਹ ਤੋਂ ਬਾਅਦ ਆ ਗਿਆ ਜੀ ਪਾਵਰ ਟਰੈਕ 445, ਮਾਡਲ ਆ 4 ਆ ਬਈ, 75 ਕੁ ਪੈਸੇ ਟਾਇਰ ਆ, ਮੂਹਰਲੇ 80 ਕੁ ਪੈਸੇ ਆ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ ਬਾਈ,
ਇਹ ਰੇਂਜ ਓਕੇ।
ਡਬਲ ਕਲੱਚ ਦੇ ਵਿੱਚ ਆ, 1,75,000 ਡਿਮਾਂਡ। ਕਿੰਨੇ ਦਾ ਵੀਰੇ?
ਇਹ ਟਰੈਕਟਰ ਦੇ ਦਾਂਗੇ ਆਪਾਂ 1,60,000 ਦਾ।
1.5 ਲੱਖ ਦਾ ਕਹਿ ਦਈਏ, ਯੈਸ ਨੋ, ਨਾ ਘਟੀ 60, ਡੇਢ ਦਾ ਹੀ ਲੈ ਜਾਓ ਯਾਰ।
55,000 ਦਾ।
ਹਾਂ ਜਾਂ ਨਾ, ਇਦੋਂ ਘਟਣਾ ਨਹੀਂ ਵੀਰੇ।
ਡੇਢ ਦਾ ਪੂਰੇ ਦਾ। ਠੀਕ ਆ
ਉਹਦੇ ਬਾਅਦ ਫੋਰਡ ਬਾਈ, ਜੇ ਕਿਸੇ ਨੇ ਤਿਆਰ ਕਰਾਉਣਾ ਹੋਵੇ, ਗੇਅਰ ਇੰਜਨ ਦਾ ਬਹੁਤ ਹੀ ਵਧੀਆ ਟਰੈਕਟਰ ਆ, ਰੁਪਈਏ ਦਾ ਰੁਪਈਆ ਬਾਈ, ਗੇਅਰ ਇੰਜਨ ਜਿੰਨਾ ਹੈਗਾ ਓਰੀਜਨਲ, ਜ਼ਿਮੀਂਦਾਰ ਤੋਂ ਕੱਟਿਆ ਸੀ ਆਪਾਂ, 92 ਮਾਡਲ ਆ, 1,20,000 ਡਿਮਾਂਡ ਆ, ਇਹ ਆਪਾਂ ਪੂਰੇ ਲੱਖ ਦਾ ਦੇ ਦਾਂਗੇ।
ਜੀ। ਪੂਰੇ ਲੱਖ ਦਾ?
ਹਾਂਜੀ, ਪੂਰੇ ਲੱਖ ਦਾ ਦੇ ਦਾਂਗੇ।
ਪੂਰੇ ਲੱਖ।
ਠੀਕ ਹੈ ਗੱਲ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਆ ਗਿਆ 35 ਵਾਲਾ ਸੋਨਾਲੀਕਾ 11 ਮਾਡਲ, 11 ਮਾਡਲ ਆ ਵੀਰੇ, ਮੂਹਰਲੇ ਟਾਇਰ ਬਿਲਕੁਲ ਤਾਜ਼ੇ ਆ, ਪਿਛਲੇ ਬਾਈ 80 ਤੋਂ 85 ਪੈਸੇ ਆ।
ਜੀ। ਜੀ।
ਸਾਰਾ ਓਰੀਜਨਲ ਟਰੈਕਟਰ ਆ, side gear, double clutch, Single clutch, 270 demand, ਕਿੰਨੇ ਦਾ?
ਮੈਂ single. 11 ਮਾਡਲ ਹੈ, ਇਹ ਆਪਾਂ 2.5 ਲੱਖ ਰੁਪਏ ਦਾ ਟਰੈਕਟਰ ਹੈ।
240 ਦਾ ਕਹਿੰਦਾ, 40 ਦਾ,
40।
240 ਦਾ।
240 ਦਾ ਲੈ ਜਾਓ ਯਾਰ, 45 ਕਹਿੰਦਾ ਬਾਈ।
ਠੀਕ ਹੈ ਜੀ।
ਲਓ ਜੀ, ਆਹ ਲਓ ਜੀ ਝੋਟਾ, ਜਿਹੜੇ ਬੰਦੇ ਨੇ ਵਰਤਿਆ ਨਾ ਉਸੇ ਨੂੰ ਇਹਦੇ ਬਾਰੇ ਪਤਾ।
44 55।
44 55 16 ਵਾਲੇ ਟਾਇਰਾਂ ਵਾਲਾ।
ਹਾਂ
ਇਹਦੇ ਵਿੱਚ ਬਾਈ 60 55 ਵਾਲਾ ਇੰਜਨ ਹੁੰਦਾ ਫਾਰਮ ਟਰੈਕ ਵਾਲਾ, ਤੇ ਗੇਅਰ ਇੰਜਨ ਦਾ ਬਹੁਤ ਵਧੀਆ ਹੁੰਦਾ, ਤੇਲ ਦਾ ਖਰਚਾ ਵੀ ਬਹੁਤ ਘੱਟ ਹੁੰਦਾ।
ਜੀ, ਠੀਕ ਹੈ ਜੀ।
9 ਮਾਡਲ ਆ, 2,98,000 ਰੇਟ ਆ, ਕਿੰਨੇ ਦਾ ਵੀਰੇ?
ਇਹ ਆਪਾਂ 2,70,000 ਦਾ ਦੇ ਦਾਂਗੇ।
60,000 ਦਾ
65,000।
ਹੈ, 60,000 ਦਾ ਕਹਿ ਦੇ ਜਵਾਂ ਤੇ ਯਾਰ, ਟਾਇਰ ਲਾ ਲਈ, ਲਾ ਲਈ ਯਾਰ।
65,000। ਮੈਂ ਕਿਹਾ ਨਹੀਂ, ਮੈਂ ਕਿਹਾ ਟਾਇਰ ਮੈਂ ਤਾਂ ਟਾਇਰ ਨਵੇਂ ਆ। ਮੈਂ ਕਿਹਾ